ਵਾਲੀ ਨੂਣ ਵਾਲੇ ਖਾਂਦਾ ਹੀ, ਮਿੱਠੇ ਨਹੀਂ ਖਾਂਦਾ। ਇੱਕ ਡੱਬੀ ਪਾ ਲਓ, ਉੱਥੇ ਬਿਠਾ ਕੇ ਖਵਾ। ਵੈਸੇ ਤਾਂ ਇਹਨੇ ਖਾਣਾ ਹੈ ਨਹੀਂ, ਪਤਾ ਜਵਾਕਾਂ ਨੂੰ ਦੇਖ ਕੇ ਚਾਅ ਚੜ ਜਾਣਾ ਇਹਨੂੰ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਇਹ ਤਿੰਨੇ ਹੈ, ਦੇਖੀ, ਇਹ ਤਿੰਨ ਹੈ।
ਚੀਜੀ।
ਨੂਨ ਵਾਲਾ ਨਹੀਂ ਹੈ ਚ ਮਿੱਠਾ ਹੈ। ਕਿਹੜਾ ਪਾਵਾਂ?
ਆ ਪਾ ਲਓ ਟਾਈਗਰ।
ਟਾਈਗਰ ਪਾਵਾਂ?
ਹਾਂ।
ਆਬੂ ਚੱਲਿਆ ਏ ਅੱਜ ਸਕੂਲ, ਪਹਿਲੇ ਦਿਨ ਆਂਗਨਵਾੜੀ।
ਵਿੱਚ ਵਿੱਚ ਇੱਕ ਇੱਕ ਟੈਡੀ ਇੱਕ ਇੱਕ ਟੈਡੀ ਬੇਅਰ, ਇੱਕ ਟੈਡੀ ਬੇਅਰ ਪਾ ਰੱਖੇ ਚ।
ਆਬੂ ਆ ਪਹਿਲਾਂ ਪੁੱਤ। ਇੱਕ ਇਹਨੇ ਆਪਣੀ ਗੁੱਡੀ ਪਾਈ ਵੀ ਹੈ ਖੇਡਣ ਵਾਸਤੇ। ਆ ਦੇਖੋ, ਇਹਨੇ ਆਪਣੀ ਗੁੱਡੀ ਪਾ ਰੱਖੀ ਹੈ ਖੇਡਣ ਵਾਸਤੇ। ਇਹ ਤੇ ਪਹਿਲਾਂ ਅਸੀਂ ਲੇਟ ਹੋ
ਉਹ ਕਹਿੰਦਾ ਮੈਨੂੰ ਫੜਾ ਦੋ ਇੱਕ ਡੱਬੀ, ਇਹਨੂੰ ਫੜਾ ਦੋ ਫਿਰ ਛੋਟੀ ਜੀ।
ਖੜਦਾ ਫੜਾਨੀ ਹੈ।
ਹੱਥ 'ਚ ਫੜਾ ਦੋ।
ਅੱਜ ਇਹਨੂੰ ਅਸੀਂ ਲੈ ਕੇ ਚੱਲੇ ਹਾਂ ਪਹਿਲੇ ਦਿਨ ਆਂਗਨਵਾੜੀ। ਹੁਣ ਇਹ ਨਹੀਂ ਪਤਾ ਵੀ ਅੱਜ ਇਹ ਪਹਿਲਾ ਦਿਨ ਹੈ ਜਾਂ ਲਾਸਟ ਦਿਨ, ਇਹਦੇ ਬਾਅਦ ਜਾਊ ਕਿ ਨਹੀਂ। ਪਰ ਅੱਜ ਆ ਲੈ ਬੈਗ।
ਅੱਜ ਉਹ ਲੈ ਕੇ ਜਾ ਰਹੇ ਆ।
ਅੱਛਾ, ਬੈਗ 'ਚ ਪਾਉਣਾ ਹੈ, ਹੱਥ 'ਚ ਫੜ ਲੈ, ਬੈਗ 'ਚ ਬਾਅਦ 'ਚ ਪਾ ਲਈ। ਚੱਲ ਹੈ।
ਰੁਕ ਜਾ, ਮੈਂ ਵੀ ਮੇਰੇ ਪਾਸ।
ਚਲੋ ਆ ਜਾਓ।
ਚਲੋ ਬਾਏ ਕਰਦੇ ਹੁਣ ਸਾਰਿਆਂ ਨੂੰ, ਇੱਧਰ ਬਾਏ ਕਰਦੇ। ਬਾਏ। ਪਾਪਾ ਨੂੰ ਵੀ ਬਾਏ ਕਰਿਆ ਕਿ ਪਾਪਾ ਬਾਏ ਬਾਏ। ਪਾਪਾ ਤਾਂ ਰਹਿ ਗਿਆ ਹੈ।
ਬੀਬੀ ਨੂੰ ਤਾਂ ਕਰਦੇ।
ਕੀ?
ਕਰਤੀ।
ਹਾਂ, ਪਾਪਾ ਆ ਜਾ। ਪਾਪਾ ਇਹਨੂੰ ਐਵੇਂ ਗੱਡੀ 'ਚ ਜਾਣਾ, ਇਹਨੂੰ ਪਤਾ ਨਹੀਂ ਵਿਚਾਰੇ ਨੂੰ ਵੀ ਅਸੀਂ ਤੁਰ ਕੇ ਇਹਨੂੰ ਸਕੂਲ ਲੈ ਕੇ ਚੱਲੇ ਆ।
ਪਾਪਾ ਛੇਤੀ ਲਿਆ, ਛੇਤੀ ਲਿਆਇਓ ਕਿਤੇ।
ਆਈ ਹਾਂ। ਕਿਉਂ ਅੱਜ ਛੇਤੀ ਲਿਆਂਦੇ?
ਇੱਕ ਮਿੰਟ।
ਅਸੀਂ ਚੱਲੇ ਹੈ। ਆਓ ਬਾਏ ਕਰਦੇ, ਮੰਮੀ ਨੂੰ ਬਾਏ ਕਰਦੇ।
ਬਾਏ।
Bye bye bye.
ਇਹਨੂੰ ਪਹਿਲਾਂ ਐ ਤਾਂ ਚੀਜ਼ ਲਾਉਂਗੇ ਲੈ ਕੇ।
ਹਾਂ ਹਾਂ, ਹੋਰ ਲਓ ਜੀ। ਹਾਂ, ਤੂੰ ਕਰ ਕੰਮ ਫਟਾਫਟ। ਅਸੀਂ ਇਹਨੂੰ ਸਕੂਲ 'ਚ ਪੜਾਇਆ ਹੀ ਇਹਨੇ ਥੋੜਾ ਬਹੁਤਾ। ਅੱਜ ਅਸੀਂ ਇਹਨੂੰ ਪਹਿਲੇ ਦਿਨ ਨਾ ਨਿਆਣਿਆਂ 'ਚ ਫੇਰੀ ਪਵਾਉਣ ਜਾ ਰਹੇ ਹਾਂ ਵੀ ਇਹ ਕਿਸ ਤਰ੍ਹਾਂ ਦੇ ਉਹਨਾਂ ਨੂੰ ਦੇਖ ਕੇ ਉਹ ਕਰੂਗਾ ਹਨਾ, ਟੱਪੂਗਾ, ਨੱਚੂਗਾ, ਰੋਊਗਾ। ਅਸੀਂ ਥੋੜਾ ਜਿਹਾ ਲੁਕ ਵੀ ਜਾਣਾ ਇਹਨੂੰ ਦੇਖ ਕੇ, ਛੱਡ ਕੇ। ਇਹਨੂੰ ਇਹਨੂੰ ਐ ਤਾਂ ਮੈਂ ਗੱਡੀ 'ਚ ਜਾਊਂਗਾ, ਹੌਲੀ ਤੁਰੂਗਾ। ਹੁਣ ਅੱਜ ਅਸੀਂ ਉਹ- ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਰਹਿੰਦਾ ਅੱਜ ਪਹਿਲੇ ਦਿਨ ਆਂਗਣਵਾੜੀ 'ਚ। ਆਬੂ ਚੱਲਿਆ ਸਕੂਲ, ਬੈਗ ਪਾਇਆ ਵਾ। ਕੱਲ ਤਾਂ ਇਹਨੇ ਬੈਗ ਹੀ ਵਗਾ ਕੇ ਮਾਰਿਆ ਤਾਂ। ਦੇਖ ਲੈ, ਤੈਨੂੰ ਤੋਹਫੇ 'ਚ ਬੈਗ ਮਿਲ ਗਿਆ, ਅੱਜ ਤੈਨੂੰ ਆਂਗਣਵਾੜੀ ਜਾਣਾ ਪੈ ਗਿਆ। ਜੇ ਨਾ ਬੈਗ ਦੰਦੀ, ਇਹਨੂੰ ਆਂਗਣਵਾੜੀ 'ਚ ਨਹੀਂ ਲੈ ਕੇ ਜਾਣਾ ਤਾਂ। ਅੱਜ ਵਿਚਾਰੇ ਨੂੰ ਸੰਕਟ 'ਚ ਲਿਆਤਾ ਬੈਗ ਦੇ ਕੇ। ਕਹਿੰਦਾ ਮੈਨੂੰ ਤੋਹਫਾ ਤਾਂ ਕਿਆ ਮਿਲਿਆ। ਹੁਣ ਜਾ ਕੇ ਐ ਸੋਚੂਗਾ ਵੀ ਮੈਨੂੰ ਤਾਂ ਸਕੂਲੇ ਲੈ ਕੇ ਚੱਲੇ ਆ ਹਨਾ। ਉਹ ਵੀ ਨਾ ਆਬੂ ਦਾ ਸਕੂਲ ਆ ਗਿਆ, ਪਹਿਲੇ ਦਿਨ ਲੈ ਕੇ ਆਏ ਆ। ਹੁਣ ਇਹ ਤੇ ਬਾਅਦ ਨਹੀਂ ਬਈ ਆਉਂਦੇ, ਥੱਕ ਗਏ, ਸਾਡੀ ਦੂਰ ਹੈ ਸਕੂਲ। ਮੈਨੂੰ ਨਹੀਂ ਪਤਾ ਸੀ ਵੀ ਆਂਗਣਵਾੜੀ ਸਕੂਲ ਚ ਆ। ਹੁਣ ਦੇਖਦੇ ਹਾਂ ਅੱਜ ਕਿਵੇਂ ਕਰੂਗਾ, ਉੱਥੇ ਮੈਡਮਾਂ ਵੀ ਮਿਲਣਗੀਆਂ ਹਨਾ, ਵੀ ਇਹ ਡਰਦਾ ਏ ਕਿ ਖੇਡਦਾ ਏ ਜਾਂ ਥੋਏ ਬੈਠਾ ਰਹਿੰਦਾ ਏ। ਪਹਿਲੇ ਦਿਨ ਪਤਾ ਲੱਗੂ ਇਹਦਾ।
ਆ ਉਹ ਆ ਗਈ ਦੀਦੀ, ਵੀਰਾ ਆ ਗਿਆ।
ਇੱਧਰੋਂ ਲੈ ਲਾ ਕੁਰਸੀ।
ਖਾਂਦਾ ਨਹੀਂ।
ਉਹ ਆ ਜਾ ਫਿਰ।
ਬਸ ਉਰੇ ਵੀ ਕੁਰਸੀਆਂ ਨਾਲ, ਘਰੇ ਵੀ ਕੁਰਸੀਆਂ ਨਾਲ ਹੀ ਖੇਡਦਾ।
ਬੱਬੂ ਨੱਚ ਲੈ ਤੂੰ ਵੀ।
ਆਬੂ ਵੀ ਆਬੂ ਨੂੰ ਠਾਲ ਰਿਹਾ ਏ।
ਕਾਕਾ।
ਵੀ ਕਾਕਾ ਠਾਲ ਰਿਹਾ ਏ ਮੈਨੂੰ।
ਨਾ ਹਟ ਜਾ ਕਰਨ। ਨੱਚ ਲੋ। ਜੱਗੇ ਨੱਚ, ਵੀਰੇ ਨੂੰ ਕਹਿ ਕੇ ਨੱਚੋ, ਐਵੇਂ ਐਵੇਂ ਕਰੋ ਕਹਿ। ਵੀਰੇ ਨੂੰ ਕਹੋ, ਉਹ ਵੀ ਟੀਵੀ ਦੇ ਮੂਹਰੇ ਬਥੇਰਾ ਨੱਚਦਾ ਬੱਬੂ। ਜਾਂ ਗਾਣੇ ਲੱਗ ਗਏ ਫਿਰ ਟੱਪੀ ਜਾਂਦਾ।
ਕਾਕਾ ਆਬੂ ਠਾਲਤਾ ਕਾਕੇ ਨੇ ਵੀ ਆਬੂ ਠਾਲਤਾ।
ਨੱਚ ਲੋ ਦੋਏ ਭਾਈ, ਨੱਚ ਲੋ।
ਆਬੂ ਨੱਚ ਲੈ, ਆਬੂ ਨੱਚ ਲੈ, ਘੁੰਮੀ ਕਰ ਲੈ ਤੂੰ ਵੀ ਉਹਦੀ ਘੁੰਮੀ ਕਰ ਲੈ, ਘੁੰਮੀ ਕਰ ਲੈ, ਘੁੰਮੀ ਕਰ ਲੈ, ਕਰ ਲੈ ਘੁੰਮੀ। ਰੁੜ ਗਿਆ।
ਮੈਂ ਤੂੰ ਤਾਂ ਗਿਰੀ ਹੋ ਜਾਂਦਾ ਹੈ ਕਰਨਾ। ਫਿਰ ਇਹਦਾ ਵਿੱਚ ਨਾ ਪਾ ਦਿਓ ਉਹਨੂੰ ਇਹਨਾਂ ਕਦੇ। ਮੇਰੇ ਚੜਦੀ ਆ ਇਹਨੂੰ।
ਬਾਏ ਕਰਦੇ ਸਾਰਿਆਂ ਨੂੰ,
ਉਹ ਸਾਰੇ ਬਾਏ ਕਰਦੇ ਨੇ।
ਸਾਰਿਆਂ ਨੂੰ ਬਾਏ ਕਰਦੇ, ਬਾਏ ਬਾਏ।
ਚਲੋ ਚੱਕੋ ਬੈਗ।
ਆ ਦੀਦੀ ਨੂੰ ਵੀ ਬਾਏ ਕਰਦੇ, ਆ ਦੀਦੀ ਨੂੰ ਬਾਏ ਕਰਦੇ। ਚੱਲਿਆ ਬਏ। ਉਹ ਉਰੇ ਨਹੀਂ ਬੈਗ ਆ ਦੇ ਵੀ ਸਾਰੇ ਨਿਆਣਿਆਂ ਦੇ ਉਰੇ ਬੈਗ ਪਏ ਆ, ਆਪਣਾ ਵੀ ਰੱਖ ਰਿਹਾ ਉਰੀ।
ਆ ਜਾ ਬੱਬੂ ਚੱਲੀਏ।
ਉਰੇ ਨਹੀਂ ਰੱਖਣਾ, ਆਪਾਂ ਤਾਂ ਘਰ ਨੂੰ ਚੱਲੇ ਆ ਹੁਣ।
ਔਰ ਬੈਗ ਧਰਤਾ, ਮੈਂ ਵੀ ਧਰਤਾ। ਚਲੋ ਚੱਕ ਬੈਗ,
ਬਾਏ, ਚੱਲ ਬੈਗ ਚੱਕ ਲੈ, ਚੱਲ
ਆਪਾਂ ਘਰ ਨੂੰ ਚੱਲੀਏ, ਕੱਲ ਨੂੰ ਆਵਾਂਗੇ।
ਚੱਲ।
ਡੈਡੀ ਨੇ ਬਸ ਬੈਗ।
ਕਿਵੇਂ ਲੱਗਿਆ ਤੁਹਾਨੂੰ?
ਵਧੀਆ ਲੱਗਿਆ।
ਹੈ ਮੁੰਡੇ ਨੂੰ ਘੰਟਾ ਲਵਾਇਆ ਏ, ਕਿਵੇਂ ਲੱਗਿਆ?
ਪਰ ਅਸੀਂ ਵਧੀਆ ਲੱਗਿਆ।
ਵਧੀਆ ਲੱਗਿਆ?
ਘੰਟਾ ਡੇਢ ਘੰਟਾ ਉੱਥੇ।
ਰੋਜ਼ ਭੇਜ ਦੇ ਕਰੀ ਹੁਣ ਇਹਨੂੰ ਸਾਢੇ ਨੌ ਵਜੇ।
ਸਾਢੇ ਨੌ, ਸਾਢੇ ਦਸ ਪਰ ਛੱਡ ਕੇ
ਹਾਂ
ਸਾਢੇ ਅੱਠ, ਸਾਢੇ ਅੱਠ ਸਕੂਲ ਖੁੱਲ
ਆਇਆ ਕਰਨ ਮੋਟਰਸਾਈਕਲ ਤੇ ਵਗ ਜਾ
ਹਾਂ, ਛੱਡੇ
ਜਾਂਦਾ ਹੈ।
ਦੂਰ ਆ।
ਦੂਰ ਹੈ ਨਾ, ਤੁਰਿਆ ਨਹੀਂ ਜਾਂਦਾ, ਥੱਕ ਗਈ ਅੱਜ ਮੈਂ।
ਸਾਢੇ ਅੱਠ ਹੁੰਦਾ ਸਾਢੇ ਅੱਠ
ਸਾਢੇ ਅੱਠ, ਸਾਢੇ ਅੱਠ ਲਗਾ ਤਾਂ ਉਰੇ ਤਾਂ ਹੈਗਾ।
ਹੂੰ ਹੋਰ ਹਾਂ, ਐ ਨਾਲੇ ਮੌਜ ਮਸਤੀ ਕਰ ਜਾਂਦਾ ਥੋੜਾ ਟਾਈਮ ਵਿਚਾਰਾ ਬੱਚਿਆਂ
ਦਸ ਵਜੇ ਨੂੰ ਘਰੇ।
ਖੇਡ ਜਾਂਦਾ ਹਾਂ।
ਨਾਲ।
ਨਾਲੇ ਨਿਆਣਾ ਤੇ ਨਿਆਣਾ ਉਹ ਮਿਲ ਜਾਂਦਾ ਹੈ ਬੈਠਣ।
ਹੋਰ ਉਰੇ ਮੇਰੇ ਸਰਾਣੇ ਗੱਗੂ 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 ਮੇਰਾ ਹੀ ਸਿਰ ਖਾਈ ਜਾਂਦਾ।
ਆ ਫੇਰ ਭੱਜਿਆ ਆਇਆ, ਖਾ ਕੇ ਵੀ ਨਹੀਂ ਆਇਆ ਉਹ ਉੱਧਰ, ਕਹਿੰਦਾ ਮੈਂ ਤਾਂ ਨਿਆਣੇ ਦੇਖ ਕੇ ਆ ਰਿਹਾ।
ਨਿਆਣੇ ਦੇਖਣੇ ਆ, ਉਹ ਮਾਰ ਰਿਹਾ ਮਸਤੀਆਂ ਬੈਠਾ ਨੰਗੂ ਪੰਗੂ।
ਖਿਚੜੀ ਵੀ।
ਦਾਲ ਦੀ।
ਖਿਚੜੀ ਖਾਏ ਦਈ ਤੀ ਉਹਨਾਂ ਨੇ, ਮੈਂ ਕਿਹਾ ਖਾਣੀ ਨਹੀਂ ਹੈਗੀ, ਉਹਨਾਂ ਨੇ ਖਾਸੀ ਦੇਤੀ, ਫਿਰ ਮੈਨੂੰ ਖਾਣੀ ਪੈ
ਖਿਚੜੀ ਤਾਂ ਅੱਜ ਘਰੇ ਵੀ ਬਣਾ ਲਈ, ਘਰੇ ਵੀ ਨਹੀਂ ਖਾਂਦਾ ਹਾ।
ਕਹਿੰਦੀ ਕੱਲ ਟਿਫਨ ਲਈ, ਮੈਨੂੰ ਕਹਿੰਦੀ ਕੱਲ ਟਿਫਨ ਲਈ।
ਬੜੀ ਔਖੀ ਕਰੀ ਆ। ਹੋਰ ਕੱਲ ਤਾਂ ਟਿਫਨ ਲੈ ਕੇ ਜਾਉਂਗੇ, ਬੋਤਲ ਇੱਕ ਟਿਫਨ।
ਇਹਦਾ ਆਬੂ ਦਾ।
ਮੈਂ ਔਰ ਮੈਨੂੰ ਵੀ ਪਿਆਸ ਲੱਗਦੀ ਹੈ, ਪਾਣੀ ਵੀ ਲੈ ਜਾਂਗੇ ਫਿਰ। ਸਾਰਿਆਂ ਬੱਚਿਆਂ ਕੋਲ ਬੋਤਲਾਂ ਤੀਆਂ।
ਕੱਲ ਫੇਰ ਤੁਸੀਂ ਵੀ ਜਾਓਗੇ?
ਸਾਢੇ
ਫਿਰ ਦੋ ਇੱਕ ਜਣੀ ਵਗ ਜੂਗੀ, ਤੁਸੀਂ ਵਗ ਜਾਓ ਜਾਂ ਮੈਂ ਵਗ ਜੂਗੀ।
ਸਾਢੇ ਅੱਠ ਵਜੇ
ਤੁ ਆਨੇ ਤੁਸੀਂ ਵਗ ਜਿਓ ਕੱਲ ਨੂੰ, ਤਾਂ ਪਰਸੋਂ ਨੂੰ ਵਗ ਜੂਗੇ।
ਨਾ, ਆਪਾਂ ਤਾਂ ਲੇਟ ਭੇਜ ਦਿਆ ਕਰਾਂਗੇ, ਜ਼ਰੂਰੀ ਥੋੜਾ ਸਾਢੇ ਅੱਠ ਜਾਣਾ।
ਹਾਂ, ਨੰਗੂ ਪੰਗੂ ਕਿਵੇਂ ਲੱਗਿਆ? ਕਿ- ਕਿੱਥੇ ਜਾ ਕੇ ਆਇਆ? ਕਿੱਥੇ ਜਾ ਕੇ ਆਇਆ ਬੂ?
ਨਹੀਂ ਕਰਨੀ। ਓ ਓ ਨਹੀਂ ਕਰਨੀ, ਇਹਦਾ ਨਹਾਉਣ ਜਾ ਰਿਹਾ
ਆ, ਲੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਐ।
ਹੈ।
ਹਾਂ, ਜਾਂਦੇ ਵੇ ਵੀ ਆਂਦੇ ਵੇ ਵੀ।
ਆ ਗਈ ਮੈਂ। ਰੱਬ ਵੀ ਰੱਬ ਵੀ ਕਹਿੰਦਾ ਹੁਣ ਉਹਨੇ ਮੇਰੀ ਵੀਡੀਓ ਬਣਾਉਣ ਆ ਗਈ ਆ।
ਫਿਰ ਹੁਣ ਤੈਨੂੰ ਦੱਸ ਕੇ ਥੋੜਾ, ਜਿਵੇਂ ਲੋਕ ਨਹੀਂ ਦੋ ਤਰ੍ਹਾਂ ਦੇ ਐ ਔਰ ਰੱਬ ਵੀ ਦੋ ਤਰ੍ਹਾਂ ਦਾ ਏ, ਦੇਖੋ ਹਨਾ।
ਅਸੀਂ ਤਾਂ ਇੱਕੇ ਤਰ੍ਹਾਂ ਦੇ ਆ,
ਅਸੀਂ ਤਾਂ ਇੱਕੇ ਤਰ੍ਹਾਂ ਦੇ ਐ, ਕਈ ਲੋਕ ਦੋ ਦੋ ਭੰਤੇ ਐ, ਦੋ ਮੂੰਹੇ ਲੋਕ ਐ ਕਈ ਦੁਨੀਆ 'ਚ।
ਦੋ ਮੂੰਹੇ। ਆ ਜਾਓ ਬਾਹਰੇ, ਦੇਖ ਲਓ ਮੀਂਹ।
ਆਹ ਦੇਖੋ,
ਅਬੂ ਆ ਜਾ। ਹਾਂ
ਇਹ ਮੀਂਹ ਜ਼ਿਆਦਾ ਦੇਰ ਨਹੀਂ ਪੈਂਦਾ, ਇਹਦਾ ਹੁਣ ਹਟ ਜਾਊਗਾ।
ਹਾਂ, ਇਹ ਸਾਉਣ ਦਾ ਮੀਂਹ ਆ।
ਸਾਉਣ ਦਾ ਕਿੱਥੇ ਆ, ਸਾਉਣ ਤਾਂ ਲੰਘ ਗਿਆ। ਇਹ ਮੈਂ ਦੱਸ ਤਾਂ ਰਹੀ ਆ, ਦੋ ਪੰਤਾ ਮੀਂਹ ਆ ਇਹ।
ਭਾਦੋ ਦਾ ਮੀਂਹ। ਹਾਂ, ਅਬੂ ਮੀਂਹ ਆ ਗਿਆ ਪੁੱਤ, ਕੀ ਆ ਗਿਆ?
ਜਿਹੜੇ ਦੋ ਪੰਤੇ ਮੀਂਹ ਹਰ ਦੋ ਪੰਤੇ ਲੋਕ ਹੁੰਦੇ, ਉਹ ਜ਼ਿਆਦਾ ਦੇਰ ਨਹੀਂ ਬਰਸਦੇ, ਉਹ ਸਿਰਫ ਗਰਜਦੇ ਹੀ ਆ, ਬਰਸਦੇ ਨਹੀਂ ਹੈਗੇ।
ਕੀ ਪਾਣੇ ਭੂਮੀ, ਕੀ ਆ?
ਇਹ ਸਕੂਲ ਤੇ ਰੋਟੀ ਤੋਂ ਬਾਅਦ ਇਹਦਾ ਹਮੇਸ਼ਾ ਮਿੱਠਾ ਹੁੰਦਾ ਏ। ਹੁਣ ਆ ਦੇਖੋ ਬਿਸਕੁਟ ਕੱਟ ਰਿਹਾ ਏ ਮੇਰਾ ਲੱਡੂ, ਬਿਸਕੁਟ ਕੱਟ ਰਿਹਾ ਏ, ਬਿਸਕੁਟ ਕੱਟ ਰਿਹਾ।
ਫੇਰ ਚੱਕ ਲਿਆ ਫੋਨ, ਫੇਰ ਚੱਕ ਲਿਆ ਫੋਨ।
ਖਾ ਲੈ ਪੁੱਤ, ਬਹਿ ਕੇ ਖਾ ਲੈ। ਤੇ ਅੱਜ ਬਣਾਣੀ ਆ ਅਸੀਂ ਭਿੰਡੀ ਦੀ ਸਬਜ਼ੀ। ਆ ਦੇਖੋ,
ਮੈਂ ਅੱਗ ਤਾਂ ਅੰਦਰੇ ਬਾਲਿਓ।
ਹਾਂ ਅੰਦਰੇ ਬਾਲਾਂਗੇ, ਬਾਹਰ ਮੀਂਹ ਆ ਗਿਆ।
ਹੋਰ ਬਾਹਰ ਤਾਂ ਮੈਨੂੰ ਢਕਣਾ ਔਖਾ ਹੈ, ਨਾ ਢਕਣਾ ਵੀ ਔਖਾ, ਗਿੱਲਾ ਚੁੱਲ੍ਹਾ।
ਆਹੋ,
ਬਾਹਰ ਬਾਲੂੰਗੀ, ਬਾਹਰ
ਹੂੰ ਬਾਹਰ ਜਾ ਰਹੀ ਹੈ? ਜਾਂ ਭਿੱਜ ਲੈ, ਨਹਾ ਲੈ ਜਾ ਕੇ।
ਬਾਹਰ ਬਾਲੂੰਗੀ ਚੋਰੀ ਚੋਰੀ, ਉਹਨਾਂ ਨੂੰ ਕਹਿ ਰਹੀ ਆ।
ਅੱਛਾ, ਕਹਿੰਦੀ ਬਾਹਰ ਅੱਗ ਬਾਲੂੰਗੀ ਮੈਂ ਤਾਂ।
ਜਿਹੜੀ ਚੋਰੀ ਨਾਲ ਅੱਗ ਬਾਲੂਗੀ ਵੀ
ਹਾਂ, ਚੁੱਲ੍ਹਾ ਆਪੇ ਟਕੂਗੀ।
ਟਾਕੂਗੀ ਵੀ ਫਿਰ।
ਸਮਾਨ ਵੀ ਉਹੀ ਸੈਂਟੂ।
ਹਾਂ, ਸਮਾਨ ਵੀ ਉਹੀ ਸੈਂਤੂਗੀ ਜਿਹੜਾ ਬਾਹਰ ਚੁੱਲ੍ਹਾ ਬਾਲੂਗੀ। ਠੀਕ ਹੈ। ਆ ਦੇਖੋ ਮੀਂਹ ਚ ਭਿੱਜ ਰਹੀ ਹੈ ਜਾਣ ਕੇ, ਕਹਿੰ- ਜੇ ਬਿਮਾਰ ਹੋ ਗਈ ਕੰਮ ਦਾ ਫਿਰ ਮੈਨੂੰ ਪੰਗਾ ਆ। ਜਾਣ ਕੇ ਬਿਮਾਰ ਹੋਣ ਖੜੀ ਹੈ।
ਹੁਣ ਤਾਂ ਦੂਜੇ ਲੋਟਾ ਹੁੰਦਾ ਏ।
ਹਾਂ, ਕਿਵੇਂ ਕਿਵੇਂ ਹੁੰਦਾ ਦੂਜੇ ਲੋਟ ਬਿਮਾਰ, ਮੈਨੂੰ ਵੀ ਦੱਸ ਦੇ, ਮੈਂ ਵੀ ਹੋ ਜਾ ਛੇਤੀ। ਹਾਂ,
ਨਾ, ਅੱਜ ਤਾਂ ਆਪਾਂ ਦੂਜੋ ਕਰ ਐਮ ਕਰ ਰਹੇ ਆ ਵੀ ਮੈਂ ਬਣਾਉਂਗੀ, ਤੂੰ ਬਣਾਉਂਗੀ।
ਅੱਜ ਲੜ ਰਹੀਆਂ ਇਹ, ਅੱਗੇ ਇੱਕ ਦੂਜੇ ਨੂੰ ਕਹਿੰਦੇ ਆ ਵੀ ਤੁਸੀਂ ਤੂੰ ਬਣਾ ਦੇ ਅੱਜ, ਤੂੰ ਬਣਾ ਦੇ ਅੱਜ।
ਅੱਜ ਲੜ ਰਹੇ ਆ। ਹਾਂ,
ਕਹਿੰਦੀ ਮੈਂ ਬਣਾਉਂਗੀ, ਉਹ ਕਹਿੰਦੀ ਮੈਂ ਬਣਾਉਂਗੀ। ਜਿਹੜੀ ਆਸਾਨ ਤਰੀਕਾ ਹੁੰਦਾ ਉਹ ਪਹਿਲਾਂ ਉਹੀ ਕਹਿ ਦਿੰਦੇ ਅੱਜ ਤੂੰ ਬਣਾ ਦੇ।
ਜਿਹੜਾ ਸਾਨੂੰ ਇੱਕ ਹੁੰਦਾ।
ਹਟ ਗਿਆ ਮੀਂਹ, ਆ ਦੇਖੋ ਬਾਛੜ ਜੀ ਹੋਈ ਆ।
ਹਟ ਗਏ।
ਇੰਨਾ ਮੀਂਹ ਨਹੀਂ ਹੈਗਾ ਜਿਵੇਂ ਤੁਹਾਨੂੰ ਪਹਿਲਾਂ ਦੱਸ ਦੱਸਿਆ ਏ ਵੀ ਇਹ ਬੱਦਲ ਗਰਜਦੇ ਹੀ ਨੇ, ਵਰਸਦੇ ਨਹੀਂ ਹੈਗੇ।
ਗੱਜ ਨਾਲ
ਤਾਂ ਜਗ੍ਹਾ ਨਹੀਂ। ਅਸੀਂ ਬਾਹਰ ਖੜੇ ਆ ਤੇ ਬੀਬੀਆਂ ਰਾਣੀ ਅੰਦਰ, ਉਹ ਪਿੱਛੇ ਦੇਖੋ ਸਬਜ਼ੀ ਛਿੱਲ ਰਹੀਆਂ ਏ, ਚੀਰ ਰਹੀਆਂ ਏ, ਤੇ ਅਸੀਂ ਬਾਹਰ ਅਸੀਂ ਬਾਹਰ ਖੜੀਆਂ ਮਜ਼ੇ ਲੈ ਰਹੀਆਂ ਏ।
ਸਾਨੂੰ ਦੇਖੀ ਜਾਂਦੀਆਂ ਨੇ, ਫਿਰ ਫਿਰ ਰਹੀਆਂ ਨੇ।
ਦਰਾਣੀ ਜਠਾਣੀ ਨੂੰ ਬਾਲੇ ਬਹੁਤ ਪਿਆਰ ਕਰਦੇ ਨੇ ਬਈ ਸਾਰੇ, ਧੰਨਵਾਦ ਸਾਰਿਆਂ ਦਾ। ਵਿੱਚ ਨੂੰ ਗਲਤ ਪਤਾ ਕਰ ਜਾਂਦੇ ਨੇ ਵੀ ਪਹਿਲਾਂ। ਹਾਂ, ਇੱਕ ਤਾਂ ਮੈਨੂੰ ਕਮੈਂਟ ਆਇਆ ਸੀਗਾ, ਕਹਿੰਦੀ ਪਹਿਲਾਂ ਹੈਸ਼
ਹਾਂ, ਅਬੂ ਉਰੇ ਆ ਆ ਤੇ ਅਸੀਂ ਆ ਤੇ
ਹੁਣ ਤੁਹਾਡੀ ਹੁਣ ਤੁਹਾਡੀ ਹੈਸ਼ਟੈਗ ਦਰਾਣੀ ਆ, ਤੇ ਪਹਿਲਾਂ ਤਾਂ ਤੁਸੀਂ ਉਹਦਾ ਨਾਮ ਵੀ ਨਹੀਂ ਲੈਂਦੇ, ਤੇ ਵੀ ਹੁਣ ਜਿਹੜਾ ਪਰਿਵਾਰ 'ਚ ਮੈਂਬਰ ਹੋਊਗਾ ਹੁਣ ਉਹਦਾ ਨਾਮ ਤਾਂ ਲੈਣਾ ਹੀ ਹੈ ਹਨਾ, ਕੋਈ ਮਰਜ਼ੀ ਆ।
ਆਓ।
ਹੁਣ ਮੈਂ ਇਹ ਤਾਂ ਪੁਰਾਣੀ ਗੱਲ ਆ, ਚਲੋ ਹੈਸ਼ਟੈਗ ਮੇਰੀ ਤਾਂ ਦਰਾਣੀ ਓ ਰਹੂਗੀ ਬਈ, ਜਦ ਹੁਣ ਹਮੇਸ਼ਾ ਹੀ ਮੇਰੀ ਦਰਾਣੀ ਹੈਸ਼ਟੈਗ ਰਹੂਗੀ।
ਇਹ ਪੁਰਾਣੀ ਗੱਲ ਹੋ ਗਈ ਹੁਣ।
ਜਿੰਨਾ ਵਾਇਰਲ ਜਿੰਨਾ ਵਾਇਰਲ ਕਰਨਾ ਹੈ ਮੇਰੀ ਦਰਾਣੀ ਨੂੰ ਕਰੀ ਜਾਇਓ ਬਈ।
ਜਦ ਤੱਕ ਬਲੌਗ ਚੱਲਣਗੇ। ਆ ਗਿਆ, ਐਨ ਵੀ ਦਿਖਾ ਤੂੰ।
ਇਹ ਤਾਂ ਵਿਚਾਰਾ ਹਮੇਸ਼ਾ ਦਿਖਦਾ ਮੇਰਾ ਲੱਡੂ ਗੋਪਾਲ। ਅੱਜ ਵੀਡੀਓ, ਅੱਜ ਮੇਰਾ ਮੇਨ ਹੈਸ਼ਟੈਗ ਆਹੀ ਆ ਅੱਜ ਦੀ ਵੀਡੀਓ 'ਚ।
ਤੁਹਾਡੇ ਵਲੌਗ 'ਚ ਜ਼ਿਆਦਾ ਹੁੰਦਾ ਆ, ਤੁਹਾਡੇ ਵਲੌਗ 'ਚ ਆਹੀ ਹੁੰਦਾ ਜ਼ਿਆਦਾ।
ਹਾਂ, ਮੇਰੇ ਵਲੌਗ 'ਚ ਜ਼ਿਆਦਾਤਰ ਆਹੀ ਹੁੰਦਾ, ਅਬੂ ਹੁੰਦਾ ਏ, ਕਿਉਂਕਿ ਮੇਰਾ ਐਂਟਰਟੇਨਮੈਂਟ ਆਹੀ ਕਰਦਾ ਹਮੇਸ਼ਾ। ਅਬੂ ਸਤਿ ਸ੍ਰੀ ਅਕਾਲ ਬੁਲਾਈ ਪੁੱਤ ਸਾਰਿਆਂ ਨੂੰ।
ਲਾ ਦੇ ਬਾਬੂ, ਸਤਿ ਸ਼੍ਰੀ ਅਕਾਲ ਬੁਲਾ ਦਿਓ ਕੈਮਰੇ 'ਚ, ਬੁਲਾ ਦੇ।
ਬਾਬੂ ਬੁਲਾਈ ਬੁਲਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਇਹਦੀ ਸਤਿ ਸ੍ਰੀ ਅਕਾਲ ਬਹੁਤ ਸੋਹਣੀ ਲੱਗਦੀ ਆ। ਮਨਦੀਪ ਨੂੰ ਖਿਲਾ ਰਹੀ ਆ ਮਿੱਠਾ ਪੂੜਾ, ਕਿਉਂਕਿ ਇਹਨੇ ਨਾ ਕਿਉਂ ਮੈਂ ਨਹੀਂ ਬਲਟਾਉਣਾ
ਆ ਮੈਂ ਪਹਿਲਾਂ ਇੱਕ ਗੱਲ, ਮੇਰੇ ਫੋਨ ਪਲਟਾ ਦੋ। ਮੇਰੇ ਫੋਨ 'ਚ ਦੇਖੀ ਕਿੰਨੀ ਬੇਕਾਰ ਵੀਡੀਓ ਆਈ ਹੈ ਜੀ, ਕਿੰਨੀ ਸਾਫ਼ ਆ ਰਹੀ ਆਈ।
ਲਾਣਾ ਕਿਆ ਲਾ ਦੇ ਤਰਤਾਲੀ ਹਜ਼ਾਰ, ਚੁਤਾਲੀ ਹਜ਼ਾਰ, ਪੰਤਾਲੀ ਮੈਂ ਵੀ ਲਾਇਆ ਏ, ਅੱਧਾ ਲੱਖ ਰੁਪਇਆ ਲੱਗ ਗਿਆ।
ਚੱਲ ਸਾਰ ਲੈਣੇ ਵਾਲੇ। ਪਤਾ ਨਹੀਂ ਕਾਹਤੇ ਫੋਨ ਤੇ ਪੈਸੇ ਲਾਉਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ, ਮੇਰਾ ਵੀ ਨਹੀਂ ਜੀ ਕਰਿਆ ਤਾਂ, ਪਰ ਮੈਂ ਮਜਬੂਰੀ ਦੇ ਮਾਰ ਲਾਇਆ ਏ, ਕਿਉਂਕਿ ਫਿਰ ਇਹ ਫੋਨ ਦੇ ਬਿਨਾਂ ਕੰਮ ਨਹੀਂ ਹੋ ਰਿਹਾ ਤਾਂ ਮੇਰਾ ਤਾਂ ਖੜ ਹੀ ਗਿਆ ਤਾਂ ਜਮਾਂ ਹੀ।
ਹਾਂ,
ਔਖੀ ਬਹੁਤ ਸੀ ਮੈਂ ਉਸ ਦਿਨ। ਫਿਰ ਬਈ ਜਾਗਵੀਰ ਕਹਿੰਦਾ ਕਹਿੰਦਾ ਜਿਹੜਾ ਮੈਂ ਕਲਰ ਮੰਗਿਆ ਤਾਂ ਬੇਬੀ ਪਿੰਕ ਮੰਗਿਆ ਤਾਂ, ਜਾਗਵੀਰ ਕਹਿੰਦਾ ਇੱਕ ਵੀ ਤਿੰਨ ਚਾਰ ਦਿਨ ਵੇਟ ਕਰਨੀ ਪਊ। ਮੈਂ ਕਿਹਾ ਤਿੰਨ ਚਾਰ ਦਿਨ ਵੇਟ ਨਹੀਂ ਕਰਨੀ, ਮੈਨੂੰ ਤਾਂ ਕੱਲ੍ਹ ਹੀ ਫੋਨ ਚਾਹੀਦਾ। ਕਹਿੰਦਾ ਫਿਰ ਵਾਈਟ ਮਿਲ ਜੂਗਾ। ਮੈਂ ਵਾਈਟ ਠੀਕ ਹੈ।
ਵਧੀਆ, ਵਾਈਟ ਕਲਰ ਵੀ ਸੋਹਣਾ ਲੱਗਦਾ।
ਫਿਰ ਤਾਂ ਮੈਂ ਇੱਕੋ ਇੱਕੋ ਦਿਨ ਚ ਮੈਂ ਤਾਂ ਡਿਸੀਜਨ ਲੈ ਲਿਆ ਵੀ ਹੁਣ ਬਦਲਣਾ ਨਹੀਂ, ਕੱਲ ਨੂੰ ਫੋਨ ਲੈ ਕੇ ਹੀ ਆਉਣਾ ਏ।
ਓਕੇ।
ਹਾਂ। ਲਓ ਜੀ, ਇੱਧਰ ਆਪਾਂ ਮਨਦੀਪ ਨੂੰ ਖਿਲਾ ਰਹੇ ਅੱਜ ਮਿੱਠਾ ਪੂੜਾ, ਕਿਉਂਕਿ ਇਹ ਮੈਨੂੰ ਬਾਰ-ਬਾਰ ਨਾ ਮਿਹਣੇ ਮਾਰੀ ਜਾਂਦੀ ਆ ਵੀ ਤੁਸੀਂ ਪਿੱਛੇ ਦੇ ਪੂੜੇ ਬਣਾ ਕੇ ਖਾਏ, ਪਿੱਛੇ ਦੇ ਪੂੜੇ ਬਣਾ ਕੇ ਖਾਏ। ਮੈਂ ਕਿਹਾ ਮੇਰਾ ਤਾਂ ਇੱਕ ਦੋ ਮਿੰਟ ਦਾ ਕੰਮ ਹੈ, ਤੈਨੂੰ ਬਣਾ ਕੇ ਮੈਂ ਖਿਲਾ ਦੂੰਗੀ। ਦੇਖੋ ਮੈਂ ਐਨ ਕਿੰਨਾ ਕਰਦੀ ਆ ਇਹਦਾ, ਆਪਣੀ ਦਰਾਣੀ ਦਾ ਬਹੁਤ ਜ਼ਿਆਦਾ ਕਰਦੀ ਆ।
ਬਹੁਤ ਜ਼ਿਆਦਾ।
ਕੱਲ ਕੱਲ ਦੀ ਇਹਨੂੰ ਚਿੱਲੇ ਬਿੱਲੇ ਜੇ ਖਿਲਾ ਰਹੀ ਆ ਬਣਾ ਬਣਾ ਕੇ।
ਚਿੱਲੇ ਉਹ ਤਵਾ ਪਹਿਲਾਂ ਹੀ ਧਰਤਾ, ਤਵਾ ਤੇ ਉਹ ਕਰੋ ਹੁਣ।
ਹਾਂ, ਕੋਈ ਗੱਲ ਨਹੀਂ, ਘੱਟ ਰੱਖਿਆ ਵਾ ਇਹ। ਹੁਣ ਮੈਂ ਆਪਣਾ ਬੇਸਣ ਦਾ ਬਣਾਉਂਗੀ, ਇਹਦਾ ਦੂਜਾ ਬਣਾਉਂਗੀ, ਕਿਉਂਕਿ ਮਿੱਠਾ ਨਾ ਇਨਸਟੈਂਟ ਪੂੜਾ ਮੈਂ ਜਿਵੇਂ ਪਹਿਲਾਂ ਵੀਡੀਓ 'ਚ ਬਣਾ ਕੇ ਦਿਖਾ ਚੁੱਕੀ ਹਾਂ, ਕਈ ਵਾਰ ਬਣਾ ਲਿਆ ਮੈਂ। ਕਿਸੇ ਨੇ ਕਮੈਂਟ ਵੀ ਕਹਿੰਦੇ ਮੈਂ ਕਿਸੇ ਨੇ ਮੈਨੂੰ ਬਹੁਤ ਸੋਹਣਾ ਕਮੈਂਟ ਕੀਤਾ ਸੀ, ਕਹਿੰਦੇ ਵੀ ਤੁਸੀਂ ਜਦੋਂ ਬਣਾਇਆ ਤਾਂ ਨਾ ਇਨਸਟੈਂਟ, ਮੈਂ ਵੀ ਉਦੋਂ ਉਵੇਂ ਹੀ ਬਣਾ ਕੇ ਖਾਇਆ, ਮੇਰਾ ਬਹੁਤ ਸੋਹਣਾ ਬਣਿਆ, ਵੀ ਤੁਸੀਂ ਹੁਣ ਐਦਾਂ ਹੀ ਆਸਾਨ ਜੀ ਤਰ੍ਹਾਂ ਖੀਰ ਵੀ ਬਣਾਣੀ ਦੱਸ ਦਿਓ।
ਹੁਣ ਮੈਨੂੰ ਐ ਪਹਿਲਾਂ ਮੇਰਾ ਮਿੱਠਾ ਬਣਾਓ, ਕਿਉਂਕਿ ਫਿਰ ਮੈਂ ਮਿੱਠਾ ਪੂੜਾ ਲੈ ਜਾਊਂਗੀ।
ਖੀਰ ਵੀ ਆਪਾਂ ਐਦਾਂ ਹੀ ਆ, ਇੱਕ ਦਿਨ, ਇੱਕ ਮਿੰਟ, ਖੀਰ ਤਾਂ ਦੱਸਦਾ, ਖੀਰ ਵੀ ਐਦਾਂ ਹੀ ਹੈ ਇਨਸਟੈਂਟ ਖੀਰ। ਤੁਸੀਂ ਇੱਕ ਦਿਨ ਪਹਿਲਾਂ ਰਾਤ ਨੂੰ ਚਾਵਲ ਭਿਓ ਕੇ ਧਰ ਦਿਓ, ਅਗਲੇ ਦਿਨ ਬਸ ਉਹਨੂੰ ਫਟਾਫਟ ਦੁੱਧ 'ਚ ਪਾ ਕੇ ਖੀਰ ਬਹੁਤ ਜਲਦੀ ਬਣੂਗੀ, ਦੇਖਿਓ।
ਟਰਾਈ ਨਾ ਕਰਿਓ।
ਇਨਸਟੈਂਟ ਤਰੀਕੇ ਨੇ, ਮੈਂ ਹਮੇਸ਼ਾ ਇਨਸਟੈਂਟ ਦੱਸਦੀ ਹਾਂ।
ਓ ਇੰਸਟੈਂਟ।
ਚਲੋ ਜੀ ਆਓ ਹੁਣ ਫੋਲੋ ਮੇਰੇ ਪਿੱਛੇ ਆ ਜਾਓ।
ਲਓ ਜੀ, ਆਪਾਂ ਮਨਦੀਪ ਦਾ ਪੂੜਾ ਬਣਾਤਾ। ਇਹ ਮੈਂ ਨਾ ਇੰਸਟਾਗ੍ਰਾਮ ਤੇ ਰੀਲ ਵੀ ਪਾਈ ਹੈ ਇਨਸਟੈਂਟ ਪੂੜੇ ਦੀ।
ਆ ਤਾਂ
ਇਹ ਉਹ ਚ ਮੈਂ ਦੱਸੂਗੀ ਵੀ ਜਿਹਨੂੰ ਵੀ ਨਹੀਂ ਪਤਾ ਹੋਵੇ, ਮੈਂ ਉਹ ਚ ਦੱਸ ਦੂੰਗੀ ਵੀ ਆਪਾਂ ਕਿੰਨਾ ਆਟਾ ਲੈਣਾ ਹੈ, ਕਿੰਨੀ ਸ਼ੱਕਰ ਲੈਣੀ ਹੈ।
ਮਿੱਠਾ ਘੱਟ, ਮਿੱਠਾ ਘੱਟ ਆਪ ਨੂੰ ਖਵਾ ਦਿੰਦੀ ਆ ਨਾ।
ਹਾਂ, ਮਿੱਠਾ ਚ ਬਹੁਤ ਘੱਟ ਆ। ਜੇ ਆਪਾਂ ਨਾ ਜ਼ਿਆਦਾ ਆਪਣੇ ਹਿਸਾਬ ਨਾਲ ਮਿੱਠਾ ਵੀ ਜ਼ਿਆਦਾ ਪਾ ਦਈਏ ਤਾਂ ਵੀ ਉਹ ਇਹੋ ਜਿਹੇ ਤਵੇ ਤੇ ਬਣਦਾ ਨਹੀਂ। ਜੇ ਆਪਾਂ ਬਿਨਾਂ ਨੌਨ ਨਾਨ ਸਟਿਕ ਤੇ ਤਾਂ ਬਣ ਜਾਂਦਾ, ਜਿੰਨਾ ਮਰਜ਼ੀ ਮਿੱਠਾ ਪਾਓ ਬਿਨਾਂ ਤੇਲ ਤੋਂ। ਆਹ ਵਾਲੇ ਤਵੇ ਦਾ ਵੀ ਆਪਣਾ ਉਹ ਹੁੰਦਾ, ਹਾਂ, ਮਿੱਠਾ ਵੀ ਆਪਣਾ ਹਿਸਾਬ ਕਿਤਾਬ ਦਾ ਹੁੰਦਾ ਪੂੜੇ 'ਚ, ਤਾਂ ਕਰਕੇ, ਨਹੀਂ ਤਾਂ ਫਿਰ ਨਾ ਉੱਠਦਾ ਹੀ ਨਹੀਂ ਹੈਗਾ ਤਵੇ ਤੋਂ।
ਮਿੱਠਾ ਘੱਟ ਰੱਖਣਾ ਪੈਂਦਾ ਜੀ।
ਆ ਦੇਖੋ, ਹੁਣ ਨਾ ਮਿੱਠਾ
ਆ ਤਾਂ ਉੱਠ ਗਿਆ।
ਪਹਿਲੇ ਵਾਲਾ ਤਾਂ ਬੜੇ ਆਰਾਮ ਨਾਲ ਚੱਕ ਹੋ ਗਿਆ ਤਾਂ ਇਹਨੂੰ ਪਤਾ ਨਹੀਂ ਕਿਆ ਹੋ ਰਿਹਾ ਹੁਣ।
ਆ ਤਾਂ ਨਜ਼ਰ ਲੱਗ ਗਈ ਇਹਨੂੰ। ਪਤਲਾ ਹੀ।
ਨਾ, ਵਧੀਆ ਹੋ ਗਿਆ, ਵਧੀਆ ਹੋ ਗਿਆ। ਵੈਸੇ ਇੱਕ ਉਹਦਾ ਹੀ ਤਾਂ ਸਾਡਾ ਆਹ ਜਿਹੜਾ ਤਾਂ ਘੋਲ ਜਿਹਾ ਇਹ ਵੱਧ ਹੋ ਗਿਆ, ਤਾਂ ਕਰਕੇ ਛੋਟਾ ਜਿਹਾ ਪਾਤਾ। ਤੇ ਹੁਣ ਮੈਂ ਬੇਸਣ ਦਾ ਆਪਣਾ ਬਣਾਉਂਗੀ। ਹੁਣ ਦੇਖਦੀ ਹਾਂ, ਆਹ ਖਾਣਾ ਹੋਇਆ ਰਲ ਮਿਲ ਕੇ ਖਾ ਲਾਂਗੇ ਇੱਕ ਇੱਕ ਬੁਰਕੀ। ਅੱਗ ਵਾਲੇ ਟਿੱਕੇ ਬਹਿ ਜਾ।
ਰੰਗ ਕਿੰਨਾ ਸੋਹਣਾ ਨਾ ਦਾ, ਜੇ ਹੈ ਸੂਟ ਹੋਵੇ ਨਾ ਕਿੰਨਾ ਸੋਹਣਾ ਲੱਗੇ।
ਹਾਂ, ਖਿੜਮਾ ਜਿਹਾ ਹਨਾ, ਕਿੰਨਾ ਸੋਹਣਾ ਲੱਗੇ ਖਿੜਮਾ ਜਿਹਾ। ਕੱਲ ਮੈਨੂੰ ਕਿਸੇ ਦਾ ਕਮੈਂਟ ਆਇਆ, ਕਹਿੰਦੇ ਲਾਇਸੈਂਸ ਸਾਹਿਬ ਨਹੀਂ ਹੁੰਦਾ, ਨਿਸ਼ਾਨ ਸਾਹਿਬ ਹੁੰਦਾ ਏ।
ਹਾਂ, ਨਿਸ਼ਾਨ ਸਾਹਿਬ ਹੁੰਦਾ।
ਹਾਂ, ਸੌਰੀ ਜੀ, ਨਿਸ਼ਾਨ ਸਾਹਿਬ ਹੁੰਦਾ, ਮੈਂ ਲਾਇਸੈਂਸ ਸਾਹਿਬ ਕਹੀ ਜਾਂਦੀ ਆ, ਨਿਸ਼ਾਨ ਸਾਹਿਬ ਹੁੰਦਾ ਏ। ਇਹ ਲੋ ਜੀ, ਆਪਣਾ ਪੂੜਾ ਬਣ ਗਿਆ। ਹੁਣ ਇਹ ਨਾ ਕਹੋ ਜਲਿਆ ਹੋਇਆ, ਕਿਉਂਕਿ ਮੈਂ ਜਾਣ ਕੇ ਇਹਨੂੰ ਪਕਾ ਰਹੀ ਹਾਂ। ਇੱਧਰ ਥੋੜਾ ਮਿੱਠਾ ਪੂੜਾ ਬਚਿਆ ਤਾਂ ਉਹ ਮੈਂ ਖਾ ਰਹੀ ਹਾਂ।
ਜੂੜਾ ਕਰਿਓ।
ਆਪਣਾ ਕੰਮ ਹੋ ਗਿਆ ਜੀ, ਤੇ ਹੁਣ ਆਪਾਂ ਛੋਟੀ ਜਿਹੀ ਪਲੇਟ 'ਚ ਧਰ ਲੈਂਦੇ ਹਾਂ। ਇਹ ਤੋਂ ਵੱਡੀ ਪਲੇਟ ਮੈਨੂੰ ਮਿਲੀ ਨਹੀਂ, ਕਿਉਂਕਿ ਮਨਦੀਪ ਮੈਡਮ ਜੀ ਫਿਰ ਕਹਿੰਦੇ ਵੀ ਮੈਨੂੰ ਮਾਂਜਣੀ ਪਊਗੀ।
ਬੱਲੋ,
ਚੁੱਪ ਕਰਕੇ ਜਿਹੜੀ ਪਲੇਟ ਜਿਹੜੀ ਚ ਪਲੇਟ ਪਈ ਹੈ, ਚੁੱਪ ਕਰਕੇ ਉਸੇ 'ਚ ਖਾ
ਹਾਂ, ਪਹਿਲਾਂ ਹੀ ਸ਼ੈਂਕ ਭਰਤਾ ਭਾਂਡਿਆਂ ਵਾਲਾ।
ਜੂੜਾ ਕਰੋ।
ਲੈਂਦੇ। ਲੈ ਲੈ ਲੈ, ਜੂੜਾ ਕਰਨਾ ਨਹੀਂ ਆਂਦਾ ਹੈਗਾ, ਉਹ ਪੱਗ ਬੰਨਣੀ ਸਿੱਖ ਰਿਹਾ, ਕਰਨਾ ਤਾਂ ਜੂੜਾ ਵੀ ਨਹੀਂ ਆਇਆ।
ਹਾਂ,
ਉਹ ਛੋਟੂ ਹਜੇ ਦੇਖ ਲਾ ਉੱਥੇ ਹੀ ਗਿਰਿਆ ਬੈਠਾ।
ਹਾਂ, ਫਿਰ ਤੁਹਾਨੂੰ ਕਦੇ ਤਾਰੀਫ ਵੀ ਨਹੀਂ ਕਰਨੀ ਆਈ ਮੇਰੇ ਪੱਗ ਦੀ।
ਪੱਗ ਦੀ ਤਾਰੀਫ ਤਾਂ ਹੀ ਕਰੂੰਗੀ ਉਹ ਹੁਣ ਹੌਲੀ ਹੌਲੀ ਬਾਰ-ਬਾਰ ਸਿੱਖ। ਹਜੇ ਤਾਂ ਤੇ ਪ੍ਰੈਕਟਿਸ ਵੀ ਨਹੀਂ ਕਰੀ ਤੂੰ, ਤਾਂ ਪਹਿਲੀ ਵਾਰ ਇਹ ਕਹਿ ਰਿਹਾ ਵੀ ਪਹਿਲੀ ਵਾਰੀ ਕੰਮ ਕਰੋ, ਪਹਿਲੀ ਵਾਰ ਚੇਤਾ।
ਇਹ ਤਾਂ ਬਾਰ-ਬਾਰ ਬੰਨੇਗਾ, ਤੂੰ ਤਾਂ ਟੀਵੀ ਦੇਖ ਰਿਹਾ।
ਹਾਂ ਹਾਂ, ਫਿਰ ਜਦੇ ਤਾਰੀਫ ਕਰ ਦੋ, ਐਂ ਥੋੜੀ ਹੁੰਦਾ, ਮਿਹਨਤ ਵੀ ਕਰੋ।
ਮਿਹਨਤ ਕਰੋ।
ਜੂੜਾ ਤਾਂ।
ਹਾਂ, ਆ ਦੇਖੋ, ਦਿਖਾ ਤਾਂ ਦਵਾਂ, ਭੂਆ ਬਾਅਦ ਚ ਦੇਖ ਲਈ।
ਭੂਆ ਕਹਿ ਰਿਹਾ।
ਆ ਦੇਖੋ ਵੀ ਆਬੂ ਨਾ ਸਾਡੇ ਬਿੰਦੀਆਂ ਲਾਂਦਾ ਫਿਰ ਰਿਹਾ ਏ। ਪਹਿਲਾਂ ਮੇਰੇ ਲਾ ਕੇ ਗਿਆ ਸੂਟ ਨਾਲ ਦੀ, ਉਹ- ਉਹਦੇ ਬਾਅਦ
ਇਹਨੂੰ ਪਤਾ ਨਹੀਂ ਤਾਂ ਸੂਟ ਨਾਲ ਦੀ ਤੁਹਾਨੂੰ ਦੱਸਿਆ ਹੋਣਾ।
ਨਹੀਂ ਦੱਸਿਆ ਬਿਲਕੁਲ ਵੀ ਨਹੀਂ ਬਈ। ਆਪਣੇ ਆਪ ਲਾ ਕੇ ਬੀਬੀ ਆਪਣੇ ਆਪ ਲਾ ਕੇ ਗਿਆ ਨਾ, ਆਪਣੇ ਆਪ ਮੇਰੇ ਬਿੰਦੀ ਲਾ ਕੇ ਗਿਆ। ਮੈਂ ਆਹ ਸਿਲਾਈ ਕਰ ਰਹੀ ਸੀ ਲਾਸਟਿਕ ਉਹ ਉਹ ਪਲਾਜ਼ੋ ਪਲਾਜ਼ੋ ਤੈਂ ਢਿੱਲੀ ਕਰੀ ਐ, ਮੋਟਾਪਾ ਜ਼ਿਆਦਾ ਚੜ ਗਿਆ ਤਾਂ।
ਢਿੱਲੀ ਹੋ ਗਈ। ਹਾਂ, ਚੱਲ ਦੱਸਤਾ ਦੋ ਤਿੰਨ ਵਾਰ।
ਵੀਡੀਓ 'ਚ ਨਹੀਂ ਦੱਸਿਆ ਮੈਡਮ ਜੀ, ਦੱਸਤਾ।
ਦੱਸਤਾ, ਕੱਲ ਵਾਲੀ ਚ ਵੀ ਦੱਸਿਆ ਤਾਂ।
ਹੁਣ ਮੈਨੂੰ ਸਾਰੇ ਦੱਸਿਓ ਮੇਰੇ ਸੂਟ ਨਾਲ ਦੀ ਬਿੰਦੀ ਲਾਈ ਵੀ ਕਹੀ ਜੀ ਲੱਗ ਰਹੀ ਹੈ।
ਹਾਂ,
ਮੈਂ ਆਪਣੀ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਬਿੰਦੀ ਲਾਈ ਆ। ਦਿਖਾਈ ਨੇੜੇ ਤੇ ਆ ਕੇ।
ਝੂਠ ਮਾਰ ਰਹੇ ਹੋ, ਮੈਂ ਦਿਖਾਵਾਂ ਫੋਟੋ? ਮੇਰੇ ਕੋਲ ਪਈ ਹੈ ਇੱਕ ਬਿੰਦੀ ਲਾਈ ਹੋਈ ਤੁਹਾਡੀ,
ਕਿਹੜੀ ਫੋਟੋ?
ਉਹ ਪਾਸਪੋਰਟ ਸਾਈਜ਼ ਫੋਟੋ।
ਅੱਛਾ, ਲਾਲ ਜੀ ਚੁੰਨੀ ਵਾਲੀ।
ਹਾਂ,
ਉਹ ਜਦ ਲਾਈ ਵੀ ਤੀ, ਜਦ ਬੀਬੀ ਉਹਨੀ ਧੱਕੇ ਨਾਲ ਲਵਾਉਂਦੀਆਂ ਤੀਆਂ, ਸਾਰਾ ਹਾਰ ਸ਼ਿੰਗਾਰ ਕਰ ਲੈ ਹੈ ਬਈ। ਬੀਬੀ ਉਹਨੇ ਜਦ ਮੇਰਾ ਵਿਆਹ ਹੋਇਆ ਸੀ ਨਾ, ਬੀਬੀ ਉਹਨੇ
ਚਲ ਹੁਣ ਕਹਾਣੀ ਛੇੜ ਲਈ, ਹੁਣ ਚਲੋ ਸੁਣੀ ਜਾਇਓ।
ਐ ਨਾ ਮੇਰੀ ਗ- ਕਹਾਣੀ ਐਡੀ ਲੰਬੀ ਨਹੀਂ ਹੈ, ਸ਼ਾਰਟਕਟ। ਬੀਬੀ ਉਹਨੀ ਨਾ ਮੈਨੂੰ ਐ ਸੁਣਾਉਂਦੇ ਹੁੰਦੇ ਤੇ ਵੀ ਉਰੇ ਸਾਡੇ ਮੇਕਅਪ ਨਹੀਂ ਜ਼ਿਆਦਾ ਕਰਨ ਦਿੰਦੇ, ਬੀਬੀ ਨੂੰ ਐਵੇਂ ਪਤਾ ਨਹੀਂ ਕਿੰਨਾ ਕਿੰਨਾ ਲਾਉਂਦੀ ਹੋਣੀ।
ਹਾਂ,
ਜਦ ਪਤਾ ਲੱਗਿਆ ਵੀ ਇਹ ਤਾਂ ਮੇਕਅਪ ਹੀ ਨਹੀਂ ਕਰਦੀ, ਲਿਪਸਟਿਕ ਵੀ ਨਹੀਂ ਲਾਉਂਦੀ।
ਇਹਦਾ ਕੁਛ ਵੀ ਨਹੀਂ ਲਾਉਂਦੀ।
ਬੀਬੀ ਉਹਨੇ ਮਿੰਨਤਾਂ ਕਰ ਕਰਕੇ ਮੇਕਅਪ ਕਰਾਏ ਕਰਦੇ ਤੇ ਵੀ ਆਹ ਲਾ ਲੈ, ਆਹ ਲਾ ਲੈ। ਬੀਬੀ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਤਾਂ ਬਿਨਾਂ ਮੇਕਅਪ ਵਾਲੀ ਆ।
ਬਿਨਾ ਮੇਕਅਪ ਵਾਲੀ ਆ।
ਮੈਂ ਨਹੀਂ ਕਰਿਆ ਕਦੇ ਵੀ।
ਆਪਾਂ ਬਸ ਆਨੇ ਜਾਂਦੇ ਜਦੀ ਉਹ ਕਰਦੇ ਆ।
ਸ਼ੌਕ ਨਾ, ਹਾਂ, ਸ਼ੌਕ ਹੀ ਨਹੀਂ ਜਮਾ ਵੀ ਨਹੀਂ ਤਾਂ ਕਿਸੇ ਨੂੰ ਕਿ- ਬੇ- ਅ- ਜੇ ਆਂਢੇ ਗੁਆਂਢੀ ਵੀ ਆਂਦੇ ਹੁੰਦੇ ਤੇ ਐ ਕਹਿੰਦੇ ਹੁੰਦੇ ਤੇ ਬੀਬੀ ਨੂੰ ਵੀ ਇਹ ਤੁਹਾਡੇ ਕੁੜੀ ਰਿਸ਼ਤੇਦਾਰਾਂ ਦੀ ਕੌਣ ਆਈ ਹੋਈ ਹੈ, ਵੀ ਬਹੂ ਤਾਂ ਹੈ ਨਹੀਂ, ਬਹੂ ਅੰਦਰ ਲੁਕੀ ਬੈਠੀ ਹੋਣੀ।
ਮੂੰਹ ਤੇ ਹੱਥ ਫੇਰਨ ਦਾ ਸ਼ੌਂਕ ਬਹੁਤਾ। ਮੂੰਹ ਮੂੰਹ ਤੇ ਹੱਥ ਫੇਰਨ ਦਾ ਸ਼ੌਂਕ ਆ ਬਸ।
ਮੇਕਅਪ ਆ, ਮੂੰਹ ਤੇ ਚੁੰਨੀ ਫੇਰਨ ਦਾ ਜਾਂ ਹੱਥ ਫੇਰਨ ਦਾ, ਸਿੱਧੇ ਸਾਦੇ ਸ਼ੌਂਕ ਹੈ ਬਈ, ਆਪਾਂ ਤਾਂ ਦੇਸੀ ਆ।
ਹਾਂ। ਠੀਕ ਆ, ਚਲ ਅਬੂ ਕਹੇ ਬਸ ਕਰੋ।
ਆਬੂ, ਅੱਜ ਆਪਾਂ ਫੋਟੋ ਖਿੱਚੀਏ, ਸਾਡੀ ਫੋਟੋ ਖਿੱਚ ਦਿਓ ਪਲੀਜ਼।
ਮੈਂ ਚਾਰਜਰ ਦੇ ਫੋਨ ਦਾ
ਮੇਰੇ ਕੋਲ ਨਹੀਂ ਹੈਗਾ।
ਦੇ ਦੋ, ਮੇਰੇ ਕਮਰੇ 'ਚ ਬੰਦਾ ਕੁੰਡੀ ਲੱਗ ਰਹੀ ਆ।
ਲਿਆ ਆਪਣਾ ਇੱਕ ਕੈਮਰਾ ਬੰਦ ਹੁੰਦਾ ਏ, ਦੂਜਾ ਸਟਾਰਟ ਹੋ ਜਾਂਦਾ ਏ।
ਮੈਂ ਲਾ ਕੇ ਆ ਰਹੀ ਚਾਰਜਰ।
ਚਲੋ ਬਈ ਜੀ, ਚੱਲੀਏ ਗੁਰਦੁਆਰਾ ਸਾਹਿਬ। ਗੁੱਦੇ ਆਬੂ ਕਹਦੇ, ਗੁੱਦੇ ਕਹਦੇ, ਦੁੱਧੇ
ਕਮਾਈ ਨਹੀਂ ਕਹਿੰਦਾ, ਕਮਾਈ ਨਹੀਂ ਕਹਿੰਦਾ,
ਦੁੱਧੇ ਕੀ ਕਹੂੰਗਾ ਕਿ ਦੁੱਧੇ
ਕਮਾਈ ਨਹੀਂ ਕਹਿੰਦਾ।
ਦੁੱਧੇ ਕਿ ਸਤਿ ਸ੍ਰੀ ਅਕਾਲ।
ਅਬੂ ਨਾਣੇ ਕਿੱਥੇ ਨੇ ਨਾਣੇ?
ਨਾਣੇ ਕਿੱਥੇ ਐ? ਅਬੂ ਸੂਲ, ਅਬੂ ਸੂਲ, ਹੁਣ ਅਬੂ ਸੂਲ ਰੱਖ ਲਾ ਉਹਦਾ ਨਾਮ ਅਬੂ ਸੂਲ। ਦੂ ਅਬੂ ਸ਼ੂਲ।
ਅਬੂ ਸਕੂਲ ਜਾਇਆ ਕਰੂ। ਅਬੂ ਸਕੂਲ।
ਦੁੱਧੇ। ਇੱਕ ਤਾਂ ਇਹ ਭੱਜਦਾ ਬਹੁਤ ਹੈ। ਚੱਲ ਆ ਜਾ, ਆ ਜਾ ਛੇਤੀ। ਉਹ ਜੀ ਜੀ ਆ ਗਿਆ, ਜੀ ਜੀ, ਉਹ ਦੂਈ ਆ ਗਿਆ, ਦੂਈ ਦੂਈ, ਉਹ ਦੂਈ ਆ ਗਿਆ, ਦੂਈ ਦੂਈ, ਉਹ ਆ ਗਿਆ, ਉਹ ਆ ਗਿਆ ਦੂਈ। ਦੇ ਦੇ, ਦੇ ਦੇ ਇੱਕ, ਦੇ ਦੇ ਕਹਿੰਦਾ, ਦੇ ਦੇ ਇੱਕ। ਮੂੰਹ ਅੱਡ ਰਿਹਾ ਵੀ ਮੇਰੇ ਵੀ ਪਾ ਦੇ।
ਕੀ ਆ ਹੈ ਇਹਦੇ ਕੋਲ? ਕੀ ਆ?
ਗੱਠੇ।
ਗਠਾ ਉਹ ਮੂੰਹ ਦੇ ਕੇ ਕਿਵੇਂ ਅੱਡ ਰਿਹਾ।
ਪਿਆਜ਼।
ਹੁਣ ਨਹੀਂ ਖਾਣਾ, ਹੁਣ ਨਹੀਂ ਖਾਂਦਾ, ਹੁਣ ਨਹੀਂ ਖਾਂਦਾ।
ਆ ਲੈ, ਆ ਲੈ।
ਚਲੋ ਲੈ ਲੈ, ਲੈ ਲੈ।
ਫੋਟੋ ਦੇਖਣੀ ਆ ਕੋਨੇ?
ਫੋਟੋ ਦੇਖਣੀ ਹੈ? ਕੋਈ ਨਾ, ਫੋਟੋ ਵੀ ਦੇਖ ਲਈ ਹੈ।
ਹੁਣ ਖਿੱਚਿਆ ਇਹਦੀ ਫੋਟੋ।
ਓ ਯੂਵੀ, ਤੂੰ ਹਟ ਜਾ ਕਸਮਾਣੀ ਪਾਣੇ ਤੇ, ਤੂੰ ਤਾਂ ਜਿਉਂ ਜਿਉਂ ਬੜਾ ਹੋ ਰਿਹਾ ਨਾ, ਛਿੱਤਰ ਖਾਂਦਾ ਹੀ ਜਾ ਰਿਹਾ ਏ।
ਉਰੇ ਖਿੱਚ, ਉਰੇ ਖੜ ਕੇ ਖਿਚਾ ਲੈ, ਕਰਦੇ ਸਿੱਧਾ। ਐਂ ਕਰਕੇ ਖਿਚਾ ਲੈ।
ਐਂ ਦੇ।
ਇਹ ਐ ਐ ਐ ਫੜ ਕੇ ਖੜ ਜਾ, ਲੈ ਖਿੱਚ ਦੇ ਫੋਟੋ।
ਆਪਾਂ ਖਾਣ ਲੱਗੇ ਰੋਟੀ, ਸੌਰੀ ਆਪਾਂ ਨਹੀਂ, ਯੁਵਰਾਜ। ਮੈਂ ਤਾਂ ਖਾ ਲਈ ਕਿਉਂਕਿ ਮੈਂ ਗੁ- ਖਾ ਕੇ ਗੁਰਦੁਆਰਾ ਸਾਹਿਬ ਫਿਰ ਜਾਂਦੀ ਹੁੰਨੀ ਆ। ਜੇ ਨਹੀਂ ਖਾਣੀ ਤਾਂ ਆ ਕੇ ਵੀ ਨਹੀਂ ਹੁਣ ਖਾਣੀ, ਕਿ- ਤਾਂ ਕਰਕੇ ਹੁਣ ਮੇਰੇ ਵਜਨ 'ਚ ਹੁਣ ਠੀਕ ਹੈ, ਹੁਣ ਫਰਕ ਪੈ ਗਿਆ। ਮੈਂ ਨਹੀਂ ਕਹਿੰਦੀ ਮੈਂ ਰੋਟੀ ਛੱਡਤੀ, ਮੈਂ ਰੋਟੀ ਬਿਲਕੁਲ ਵੀ ਨਹੀਂ ਛੱਡੀ ਹੈਗੀ। ਬਸ ਟਾਈਮ ਤੇ ਜਿਹੜੇ ਟਾਈਮ ਖਾਣੀ ਹੈ ਉਸ ਟਾਈਮ ਖਾ ਲੈਂਦੀ ਹਾਂ। ਢਿੱਡ ਭਰ ਜਾਂਦਾ, ਕੋਈ ਚਿੱਲੇ ਪੂੜੇ ਬਣਾ ਕੇ ਉਹ ਖਾ ਲੈਂਦੀ ਹਾਂ। ਤੇ ਇੱਧਰ ਅੱਜ ਬਣਾਈ ਅਸੀਂ ਭਿੰਡੀਆਂ ਦੀ ਸਬਜ਼ੀ। ਅੱਜ ਭਿੰਡੀਆਂ ਦੀ ਸਬਜ਼ੀ ਸਾਡੇ ਬਹੁਤ ਚਿਰ ਬਾਅਦ ਬਣੀ ਹੈ, ਤਾਂ ਫਿਰ ਨਾ ਜਦ ਰੋਟੀ ਬਣਾ ਰਹੇ ਤੇ ਫਿਰ ਮੈਂ ਨਾ ਜਦ ਇੱਕ ਖਾ ਲਈ, ਬਹੁਤ ਜ਼ਿਆਦਾ ਸਵਾਦ ਬਣੀ ਵੀ ਹੈ ਸਬਜ਼ੀ। ਹੁਣ ਮੈਂ ਦਿੰਦੀ ਹਾਂ ਯੂਵੀ ਨੂੰ, ਯੂਵੀ ਵੀ ਅੱਜ ਰੱਜ ਰੱਜ ਕੇ ਖਾਊਗਾ।